ਹਾਂਜੀ ਮੇਰੇ ਵੀਰ ਭਰਾਵੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਮੈਂ ਜਾਇਜ਼ ਰੇਟ ਦਾ ਘੋੜਾ ਲੈ ਕੇ ਆਇਆ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਹੋਰ ਘੈਂਟ ਘੈਂਟ ਵੀਡੀਓ ਦੇਖਣ ਦੇ ਲਈ। ਤੇ ਜੈਡ ਬਲੈਕ ਘੋੜਾ ਮੇਰੇ ਵੀਰ ਭਰਾਵੋ, ਤੇ ਛੇ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ ਤੇ ਬਾਹਠ ਤਰੇਹਠ ਇੰਚ ਹਾਈਟ ਹੈਗੀ। ਸਟੱਡ ਸਰਵਿਸ ਵੀ ਓਪਨ ਹੈ ਤੇ ਇਸ ਟਾਈਮ ਫੋਰ ਸੇਲ ਵੀ ਆ। ਰੇਵੀਆ ਚਾਲ ਵੀ ਬਹੁਤ ਸੋਹਣੀ ਤੁਰਦਾ ਤੇ ਥੋੜਾ ਜਿਹਾ ਲਿੱਸਾ ਜ਼ਰੂਰ ਆ ਮੇਰੇ ਵੀਰ ਭਰਾਵੋ, ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ। ਤੇ ਅੱਸੀ ਹਜ਼ਾਰ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਜੇ ਤੁਸੀਂ ਆਪਣਾ ਪੇਜ ਫੋਲੋ ਕਰਨ ਤੋਂ ਬਾਅਦ ਖਰੀਦੋਗੇ ਤਾਂ ਹਜ਼ਾਰ ਦੋ ਹਜ਼ਾਰ ਦਾ ਡਿਸਕਾਊਂਟ ਬਾਈ ਹੋਰੇ ਹੋਰ ਦੇ ਦੇਣਗੇ। ਤੇ ਮੋਹਾਲੀ ਏਰੀਆ ਬਾਈ ਹੋਰਿਆਂ ਦਾ ਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਹੈ ਜੀ, ਗੱਲਬਾਤ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਕਰ ਲਿਓ। ਤੇ ਜੇ ਤੁਸੀਂ ਆਪਣੇ ਚੈਨਲ ਤੇ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ ਅੱਸੀ ਪੰਜ ਅਠਤਾਲੀ ਵੀਹ ਤਿੰਨ ਸੌ ਚਾਲੀ ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਵੀਡੀਓ ਕਰਵਾ ਸਕਦੇ ਹੋ। ਕਿਰਪਾ ਕਰਕੇ ਫੋਨ ਨਾ ਲਾਇਓ, WhatsApp ਤੇ ਫੋਟੋਆਂ ਵੀਡੀਓ ਭੇਜ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।